ਚੋਣਾਂ ਦਾ ਪਰਬ, ਦੇਸ਼ ਦਾ ਗਰਵ। ਜਿੱਥੇ ਕਿ ਪੂਰੇ ਦੇਸ਼ ਦੇ ਵਿੱਚ ਛੇ ਗੇੜ ਦੀਆਂ ਚੋਣਾਂ ਪੈ ਚੁੱਕੀਆਂ ਤੇ ਉੱਥੇ ਹੀ ਹੁਣ ਕੱਲ੍ਹ ਇੱਕ ਜੂਨ ਨੂੰ ਜੇ ਗੱਲ ਕਰੀਏ ਤਾਂ ਸੱਤਵੇਂ ਗੇੜ ਦੇ ਆਖਰੀ ਆਖਰੀ ਗੇੜ ਦੀਆਂ ਚੋਣਾਂ ਪੈਣਗੀਆਂ, ਜਿਸ ਨੂੰ ਲੈ ਕੇ ਚੋਣ ਕਮਿਸ਼ਨ ਸਖਤ ਹੋ ਚੁੱਕਿਆ ਤੇ ਚੋਣ ਕਮਿਸ਼ਨ ਦੇ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਉਸ ਨੂੰ ਲੈ ਕੇ ਅੱਜ ਤੁਹਾਡੇ ਨਾਲ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ ਕਿ ਕਿਸ ਤਰ੍ਹਾਂ ਚੋਣ ਕਮਿਸ਼ਨ ਦੇ ਵੱਲੋਂ ਪੂਰੇ Punjab ਦੇ ਵਿੱਚ ਹੋ ਰਹੀਆਂ ਤੇਰਾਂ ਜੋ ਲੋਕ ਸਭਾ ਸੀਟਾਂ ਨੇ, ਉਸ ਦੇ ਉੱਪਰ ਕਿਸ ਤਰ੍ਹਾਂ ਨਿਗਰਾਨੀ ਰੱਖੀ ਜਾ ਸਕਦੀ ਜਾ ਰਹੀ ਹੈ। ਤੇ ਨਾਲ ਹੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਵੈਬ ਕਾਸਟਿੰਗ ਜੋ ਪੋਲਿੰਗ ਬੂਥਸ ਨੇ Punjab ਦੇ ਵਿੱਚ, ਜੇ ਗੱਲ ਕਰੀਏ ਤਾਂ ਚੌਵੀ ਹਜ਼ਾਰ ਚਾਰ ਸੌ ਇਕਵੰਜਾ ਪੋਲਿੰਗ ਬੂਥਸ ਨੇ ਤੇ ਜਿਸ ਦੇ ਵਿੱਚ ਦੋ ਕਰੋੜ ਦੋ ਪੁਆਇੰਟ ਚੌਦਾਂ ਕਰੋੜ ਤੋਂ ਵੱਧ ਵੋਟਰ ਆਪਣੀ ਵੋਟ ਦਾ ਹੱਕ ਦਾ ਇਸਤੇਮਾਲ ਕਰਨਗੇ। ਤੇ ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਬਖੂਬੀ ਦੇਖ ਸਕਦੇ ਹੋ ਕਿ ਇਹਨਾਂ ਵੈਬਕਾਸਟਿੰਗ ਦੇ ਥਰੂ ਜੇ ਗੱਲ ਕਰੀਏ ਤਾਂ ਚੋਣ ਕਮਿਸ਼ਨ ਦੇ ਵੱਲੋਂ ਆਪਣੀਆਂ ਜੋ ਇਹਨਾਂ ਪੋਲਿੰਗ ਬੂਥਸ ਦੇ ਉੱਪਰ ਅਧਿਕਾਰੀ ਜਾਂ ਜੋ ਵੀ ਵਰਕਰਸ ਜਾਂ ਇੱਥੇ ਪੋਲਿੰਗ ਜੇ ਕਹੀਏ ਸਟਾਫ ਇੱਥੇ ਕੰਮ ਕਰ ਰਿਹਾ, ਉਹਨਾਂ ਦੇ ਉੱਪਰ ਪੂਰੀ ਕੱਲ੍ਹ ਨਿਗਰਾਨੀ ਰੱਖੀ ਜਾਵੇਗੀ। ਦੂਸਰੇ ਪਾਸੇ ਜੇ ਪੋਲਿੰਗ ਦੀ ਗੱਲ ਕਰੀਏ ਤਾਂ ਪੋਲ ਪੋਲਿੰਗ ਨੂੰ ਲੈ ਕੇ ਵੀ ਚੋਣ ਕਮਿਸ਼ਨ ਪੂਰਾ ਸਖਤ ਹੈ ਅਤੇ ਹਰੇਕ ਪਾਸੇ ਬਰੀਕੀ ਦੇ ਨਾਲ ਨਿਗਾਹ ਰੱਖੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਬਖੂਬੀ ਤੁਸੀਂ ਦੇਖ ਸਕਦੇ ਹੋ ਕਿ ਫਲਾਈਂਗ ਸਕੋਡ, ਜੇ Punjab ਦੇ ਵਿੱਚ ਇੱਕ ਸੌ ਸਤਾਰਾਂ ਕੌਂਸਟੀਚੁਐਂਸੀ ਦੇ ਵਿੱਚ ਹਰ ਇੱਕ ਹਲਕੇ ਦੇ ਵਿੱਚ ਤਿੰਨ ਫਲਾਈਂਗ ਸਕੋਡ ਬਣਾਏ ਗਏ ਨੇ ਅਤੇ ਉਸ ਦੇ ਵਿੱਚ ਤਿੰਨ ਸੌ ਇਕਵੰਜਾ ਫਲਾਈਂਗ ਸਕੋਡ ਇਸ ਨਾਲ ਸਾਰੀਆਂ ਜਗ੍ਹਾਵਾਂ ਦੇ ਉੱਪਰ ਨਿਗਾਹ ਰੱਖੇਗੀ। ਅਤੇ ਨਾਲ ਹੀ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਬਖੂਬੀ ਦੇਖ ਸਕਦੇ ਹੋ ਕਿ ਫਲਾਈਂਗ ਸਕੋਡ ਦੀਆਂ ਟੀਮਾਂ ਜਿੱਥੇ ਜਿੱਥੇ ਵੀ ਤੈਨਾਤ ਹੋਣਗੀਆਂ, ਉਸ ਜਗ੍ਹਾ ਦੇ ਉੱਪਰ ਪੂਰੀ ਬਾਰੀਕੀ ਦੇ ਨਾਲ ਨਿਗਾਹ ਰੱਖੀ ਜਾਏਗੀ। ਅਤੇ ਨਾਲ ਅੱਜ ਜੋ ਗੱਲ ਕਰੀਏ ਤਾਂ ਦੋ ਪੁਆਇੰਟ ਚੌਦਾਂ ਕਰੋੜ ਤੋਂ ਵੱਧ ਵੋਟਰ ਹੈ ਆਪਣੀ ਵੋਟ ਹੱਕ ਦਾ ਇਸਤੇਮਾਲ ਕਰਨਗੇ। ਉੱਥੇ ਹੀ ਵੱਧ ਤੋਂ ਵੱਧ ਜੇ ਕਹੀਏ ਤਾਂ ਦਿਵਿਆਂਗਾਂ ਦੇ ਵੱਲੋਂ ਵੀ ਬੂਥ ਬਣਾਏ ਗਏ ਨੇ, ਜਿੱਥੇ ਕਿ ਦਿਵਿਆਂਗ ਸਪੈਸ਼ਲ ਬੂਥ ਨੇ, ਉੱਥੇ ਸੌ ਫੀਸਦੀ ਪਾਰਦਰਸ਼ੀ ਇੱਥੇ VOTING ਕਰਵਾਉਣ ਦਾ ਗੱਲ ਕਹੀ ਗਈ ਹੈ। ਅਤੇ ਵੈਬ ਕਾਸਟਿੰਗ ਦੇ ਰਾਹੀਂ ਹਰੇਕ ਜ਼ਿਲ੍ਹੇ, ਹਰੇਕ ਕੌਂਸਟੀਚੁਐਂਸੀ ਦੇ ਉੱਪਰ ਚੋਣ ਕਮਿਸ਼ਨ ਦੇ ਵੱਲੋਂ ਬਾਰੀਕੀ ਦੇ ਨਾਲ ਨਿਗਾਹ ਰੱਖੀ ਗਈ ਹੈ। ਅਤੇ ਵੋਟਰਾਂ ਦੀ ਸਹੂਲਤ ਦੇ ਲਈ ਗਰਮੀ ਦੇ ਮੱਦੇਨਜ਼ਰ ਛਬੀਲਾਂ ਵੀ ਪੋਲਿੰਗ ਬੂਥ ਦੇ ਬਾਹਰ ਲਗਾਈਆਂ ਜਾਣਗੀਆਂ ਅਤੇ ਉਸ ਨੂੰ ਲੈ ਕੇ ਹੀ ਵੱਖ-ਵੱਖ ਥਾਵਾਂ ਦੇ ਉੱਪਰ ਜੇ ਕਹੀਏ ਤਾਂ ਪੁਲਿਸ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ, ਤਾਂ ਜੋ ਵੱਡੀ ਗਿਣਤੀ ਦੇ ਵਿੱਚ ਜੇ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਰਹਿਣਗੇ। ਹਾਲਾਂਕਿ ਚੋਣ ਪ੍ਰਚਾਰ ਕੱਲ੍ਹ ਸ਼ਾਮ ਤੀਹ ਮਈ ਨੂੰ ਖਤਮ ਛੇ ਵਜੇ ਖਤਮ ਹੋ ਗਿਆ ਸੀ ਅਤੇ ਅੱਜ ਪੂਰਾ ਦਿਨ ਜੇ ਗੱਲ ਕਰੀਏ ਤਾਂ ਪੋਲਿੰਗ ਪਾਰਟੀਜ਼ ਆਪਣੇ ਆਪਣੇ ਪੋਲਿੰਗ ਬੂਥਾਂ ਦੇ ਉੱਪਰ ਵੀ ਰਵਾਨਾ ਹੋ ਚੁੱਕੀਆਂ ਨੇ। ਕੱਲ੍ਹ ਇੱਕ ਜੂਨ ਨੂੰ ਸਵੇਰੇ ਸੱਤ ਵਜੇ ਤੋਂ ਪੋਲਿੰਗ ਪਾਰਟੀਜ਼ ਦਾ ਜੇ ਗੱਲ ਕਰੀਏ ਤਾਂ ਪੋਲਿੰਗ ਸ਼ੁਰੂ ਕਰਵਾ ਦਿੱਤੀ ਜਾਵੇਗੀ। ਵੱਖ-ਵੱਖ ਕੌਂਸਟੀਚੁਐਂਸੀ ਦੇ ਵਿੱਚ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੋਲਿੰਗ ਸਟਾਫ ਜੋ ਇੱਥੇ ਇਲੈਕਸ਼ਨ ਕਮਿਸ਼ਨ ਦਾ ਸਟਾਫ ਬੈਠਾ ਹੋਇਆ ਬਰੀਕੀ ਦੇ ਨਾਲ ਸੀਸੀਟੀਵੀ ਦੇ ਰਾਹੀਂ ਹਰੇਕ ਹਲਕੇ ਦੇ ਵਿੱਚ ਹਰੇਕ ਪੋਲਿੰਗ ਬੂਥ ਦੇ ਉੱਪਰ ਸੀਸੀਟੀਵੀ ਦੇ ਰਾਹੀਂ ਆਪਣੀ ਨਿਗਾਹ ਇੱਥੇ ਬਣਾ ਕੇ ਰੱਖੇ ਹੋਏ ਆ। ਤੇ ਬਖੂਬੀ ਤੁਹਾਨੂੰ ਜਾਣਕਾਰੀ ਦਿੰਦੇ ਆ ਕਿ ਦੋ ਲੱਖ ਸੱਠ ਹਜ਼ਾਰ ਇਸ ਪੂਰੇ Punjab ਦੇ ਵਿੱਚ ਕਰਮਚਾਰੀ ਚੋਣ ਡਿਊਟੀ ਨਿਭਾ ਰਹੇ ਨੇ ਤੇ ਨਾਲ ਹੀ ਨਾਲ ਪੋਲਿੰਗ ਸਟਾਫ ਦੇ ਵਿੱਚ ਵੀ ਸੱਤਰ ਹਜ਼ਾਰ ਦੇ ਕਰੀਬ ਜੋ ਸੁਰੱਖਿਆ ਕਰਮੀ ਹੈ ਇਹਨਾਂ, ਜਿਨ੍ਹਾਂ ਵਿੱਚ ਸੂਬਾ ਪੁਲਿਸ ਅਤੇ ਕੇਂਦਰੀ ਸੁਰੱਖਿਆ ਹਥਿਆਰਬੰਦ ਪੁਲਿਸ, ਅਰਧਬਲ ਸੈਨਿਕ ਵੀ ਇੱਥੇ ਤੈਨਾਤ ਰਹਿਣਗੇ ਤੇ ਇਹਨਾਂ ਬੂਥਾਂ ਦੇ ਉੱਪਰ ਸੁਰੱਖਿਆ ਦਾ ਵੀ ਪੁਖਤਾ ਪ੍ਰਬੰਧ ਕੀਤਾ ਗਿਆ ਹੈ। ਕਰੀਬ ਸਤਵੰਜਾ ਸੌ ਦੇ ਕਰੀਬ ਜੋ ਪੂਰੇ Punjab ਦੇ ਵਿੱਚ ਸੰਵੇਦਨਸ਼ੀਲ ਬੂਥ ਨੇ ਅਜਿਹੇ ਨੇ ਜਿੱਥੇ ਜਿਨ੍ਹਾਂ ਨੂੰ ਸੰਵੇਦਨਸ਼ੀਲ ਘੋਸ਼ਿਤ ਕੀਤਾ ਗਿਆ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਡਿੰਪੀ ਦੇ ਨਾਲ ਅਸ਼ਫਾਕ ਢੁੱਡੀ, living India news.